ਅੱਜ ਸਮਾਣਾ ਦੇ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਵੱਲੋਂ ਸੈਨੇਟਰੀ ਅਫਸਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਜਾਣਕਾਰੀ ਦਿੰਦਿਆਂ ਸਫਾਈ ਕਰਮਚਾਰੀ ਗੌਰਵ ਕੁਮਾਰ ਅਤੇ ਵਿੱਕੀ ਕੁਮਾਰ ਨੇ ਦੱਸਿਆ ਕਿ ਸਾਡੇ ਕੋਲ ਕੋਈ ਸਫਾਈ ਕਰਮਚਾਰੀ ਏਸੀ ਵਾਲੇ ਕਮਰੇ ਦੇ ਵਿੱਚ ਬੈਠ ਕੇ ਤਨਖਾਹਾਂ ਲੈ ਰਹੇ ਹਨ, ਜਿਨ੍ਹਾਂ ਦੀ ਡਿਊਟੀ ਸਫਾਈ ਕਰਨ ਦੇ ਵਿੱਚ ਲੱਗੀ ਹੋਈ ਹੈ, ਪਰ ਸੈਨੇਟਰੀ ਅਫਸਰ ਦੀਪਕ ਕੁਮਾਰ ਵੱਲੋਂ ਉਹਨਾਂ ਨੂੰ ਜਿਹੜਾ ਏਸੀ ਵਾਲੇ ਕਮਰਿਆਂ ਦੇ ਵਿੱਚ ਬਿਠਾਇਆ ਜਾਂਦਾ ਤੇ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸਾਡੇ ਵੱਲੋਂ ਕਈ ਲਿਖਤੀ ਜਿਹੜੀਆਂ ਸ਼ਿਕਾਇਤਾਂ ਵੀ ਦਿੱਤੀਆਂ ਗਈਆਂ ਨੇ। ਵਿੱਕੀ ਕੁਮਾਰ ਨੇ ਕਿਹਾ ਕਿ ਪਰ ਉਹਨਾਂ ਕਰਮਚਾਰੀਆਂ ਨੂੰ ਕੰਮ ਤੇ ਨਹੀਂ ਲਗਾਇਆ ਜਾਂਦਾ, ਜਦ ਕਿ ਸਾਡੀਆਂ ਸ਼ਿਕਾਇਤਾਂ ਵੀ ਜਿਹੜੀਆਂ ਨਹੀਂ ਸੁਣੀਆਂ ਜਾਂਦੀਆਂ। ਕਹਿ ਦਿੱਤਾ ਕਿ ਕੱਲ੍ਹ ਤੋਂ ਉਹਨਾਂ ਨੂੰ ਜਿਹੜਾ ਕੰਮ ਤੇ ਨਾ ਆਉਣ ਦੇ ਲਈ ਕਹਿ ਦਿੱਤਾ ਕਿ ਤੁਹਾਡੀ ਕੋਈ ਜਿਹੜੀ ਵੀ ਹੈ ਕੰਮ ਕਰਨ ਦੀ ਹੁਣ ਲੋੜ ਨਹੀਂ ਹੈ। ਕਰਮਚਾਰੀਆਂ ਨੇ ਅੱਜ ਜੰਮ ਕੇ ਜਿਹੜਾ ਨਾਅਰੇਬਾਜ਼ੀ ਕੀਤੀ। ਸੈਨੇਟਰੀ ਅਫਸਰ ਜਦੋਂ ਦੀਪਕ ਕੁਮਾਰ ਦੇ ਨਾਲ ਗੱਲ ਕੀਤੀ ਜਾਂਦੀ ਹੈ ਇਸ ਬਾਰੇ, ਤਾਂ ਉਹਨਾਂ ਕਿਹਾ ਕਿ ਸ਼ਿਕਾਇਤਕਰਤਾ ਵੱਲੋਂ ਆਪਣਾ ਕੋਈ ਤਾਂ ਨਾਮ ਵੀ ਨਹੀਂ ਪਾਇਆ ਗਿਆ ਤੇ ਨਾ ਹੀ ਉਹਨਾਂ ਨੇ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਸ਼ਿਕਾਇਤ ਕੀਤੀ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਇਹ ਜਿਹੜਾ 2 ਮਹੀਨਿਆਂ ਬਾਅਦ ਜਾਂ ਮਹੀਨਿਆਂ ਬਾਅਦ ਇਹ ਸਵਾਲ ਖੜੇ ਹੋ ਜਾਂਦੇ ਨੇ। ਇਸ ਪਾਸੇ ਈਓ ਸਾਹਿਬ ਤੇ ਮੌਜੂਦਾ ਵਿਧਾਇਕ ਨੂੰ ਜ਼ਰੂਰ ਧਿਆਨ ਦੇਣ ਦੀ ਜ਼ਰੂਰਤ ਹੈ।
ਵਿੱਕੀ ਕੁਮਾਰ ਜੀ, ਆਰਟੀਆਈ ਤੁਸੀਂ ਪਾਈ ਸੀ ਜਿਹੜੇ ਬੰਦੇ ਕੰਮ ਨਹੀਂ ਕਰ ਰਹੇ?
ਹਾਂਜੀ।
ਹੈਂ?
ਹਾਂਜੀ।
ਕੀ ਗੱਲ ਹੁਣ ਬਾਹਰ ਸੈਂਟਰ ਇੰਸਪੈਕਟਰ ਤੁਹਾਨੂੰ ਕੱਢ ਰਹੇ ਹੋ?
ਹਾਂਜੀ, ਸੈਂਟਰ ਇੰਸਪੈਕਟਰ ਨੇ ਕਿਹਾ ਜੀ ਤੁਸੀਂ ਕੰਪਲੇਂਟ ਕੀਤੀ ਆ, ਤੁਸੀਂ ਡਿਊਟੀ ਤੇ ਨਹੀਂ ਆਉਣਾ।
ਕੰਪਲੇਂਟ ਕਰਨਾ ਗੁਨਾਹ ਹੈ?
ਗੁਨਾਹ ਹੀ ਹੈ ਜੀ, ਫਿਰ ਉਹਨਾਂ ਦੇ ਹਿਸਾਬ ਨਾਲ ਗੁਨਾਹ ਜੀ।
ਉੱਪਰ ਬੈਠਦੇ ਬੰਦੇ ਹੋ?
ਹਾਂਜੀ, ਉੱਪਰ ਬੈਠੇ ਨੇ ਜੀ, ਕੰਮ ਤੇ ਨਹੀਂ ਆ ਰਹੇ, ਘਰੇ ਬੈਠੇ ਤਨਖਾਹ ਪੈ ਰਹੀ ਹੈ ਜੀ। ਜੇ ਅਸੀਂ ਕੰਮ ਤੇ ਜਾਂਦੇ ਜੀ, ਸਾਡੀ ਛੁੱਟੀ ਕੱਟੀ ਜਾਂਦੀ ਆ, ਉਹਨਾਂ ਦੀ ਪੂਰੀ ਤਨਖਾਹ ਪੈਂਦੀ ਹੈ ਜੀ।
ਮਤਲਬ ਗੁੰਡਾ ਰਾਜ ਚੱਲ ਰਿਹਾ ਉਰੇ।
ਹਾਂਜੀ ਹਾਂ, ਪੂਰਾ ਜੀ।
ਮੇਰਾ ਨਾਮ ਗੌਰਵ ਹੈ ਸਰ, ਵੋਮੀ ਕੁਮਾਰ ਜੀ।
ਗੌਰਵ ਜੀ, ਜਿਹਨੇ ਮੈंने ਵਿਚਾਰੇ ਵਿੱਕੀ ਨੇ ਕੰਪਲੇਂਟ ਕਰਾਈ ਸੀ ਕੋਈ, ਉਹਨੂੰ ਬਾਹਰ ਕੱਢਣ ਦੇ, ਸੈਂਟਰ ਇੰਸਪੈਕਟਰ ਬਾਹਰ ਕੱਢਣ ਦੇ ਉਪਰਾਲੇ ਕਰ ਰਹੇ ਹੋ, ਕੀ ਕਹਿਣਾ ਤੁਹਾਡੇ?
ਹਾਂਜੀ ਸਰ। ਸਰ, ਇਹਦਾ ਦੇਖੋ ਧੱਕਾ ਚੱਲ ਰਿਹਾ ਜੀ, ਇਹ ਪਹਿਲਾਂ ਵੀ ਇਹੀ ਚੱਲਦਾ ਆਇਆ ਸਰ, ਧੱਕਾ ਵੀ ਇਹੀ ਬੰਦੇ ਚੱਲ ਰਹੇ ਆ ਜੀ। ਜਿੰਨੇ ਬੰਦੇ ਹੋਰ ਮੈਂ ਕਹਿੰਦਾ ਸਰ ਸਾਡੇ ਤੋਂ ਜਿਹੜੇ 2-2 3-3 ਸਾਲ ਦੇ ਲੱਗੇ ਹੋਏ ਨੇ, ਸਾਡੇ ਉੱਪਰ ਖੜ ਕੇ ਮੇਟ ਬਣ ਕੇ ਸਾਡੇ ਤੋਂ ਕੰਮ ਲੈਂਦੇ ਨੇ ਸਰ, ਜਦ ਕਿ ਉਹਨਾਂ ਦਾ ਕੋਈ ਹੈ ਹੀ ਨਹੀਂ, ਰਿਕਾਰਡ ਹੀ ਨਹੀਂ ਹੈਗਾ ਸਰ ਉਹਨਾਂ ਦਾ ਕੁਝ।
ਉਹ ਵੀ ਸਫਾਈ ਕਰਮਚਾਰੀ ਹੈ?
ਸਫਾਈ ਕਰਮਚਾਰੀ ਹੈ ਸਰ ਉਹ ਵੀ।
ਉੱਪਰ ਬੈਠਦੇ ਏਸੀਆਂ ਚੋਂ?
ਉੱਪਰ ਕੀ ਥੱਲੇ ਕੀ ਸਾਰੇ ਸਰ ਮਿਲੀ ਭੁਗਤ ਚੱਲ ਰਹੀ ਹੈ ਇੱਥੇ ਜੀ।
ਤੁਸੀਂ ਕੰਪਲੇਂਟ ਕੀਤੀ ਹੈ ਉਹਨੂੰ ਸੈਂਟਰ?
ਆ ਵਿੱਕੀ, ਹਾਂਜੀ ਹਾਂ ਜੀ, ਵਿੱਕੀ ਨੇ ਕੀਤੀ ਹੈ ਜੀ ਸਾਡੇ ਚੋਂ, ਤੇ ਉਹਦਾ ਸਾਨੂੰ ਇਹ ਨਤੀਜਾ ਨਿਕਲਿਆ, ਸਾਨੂੰ ਧਮਕੀਆਂ ਨਿਕਲ ਰਹੀਆਂ ਜੀ। ਹੁਣ ਆ ਕੇ ਸੈਂਟਰੀ ਇੰਸਪੈਕਟਰ ਸਾਹਿਬ ਕਹਿੰਦੇ ਜੀ ਵੀ ਇਹਨਾਂ ਨੂੰ ਕਹਿੰਦੇ ਟੈਂਪੂ ਦੀ ਚਾਬੀ ਦੇ ਦਿਓ ਜੇ ਨਹੀਂ ਕੰਮ ਤੇ ਆਣਾ, ਠੀਕ ਹੈ। ਤੇ ਕੱਲ ਇਹਨੂੰ ਵਿੱਕੀ ਨੂੰ ਬੁਲਾ ਕੇ ਕਹਿੰਦੇ ਜੀ, ਕਹਿੰਦੇ ਤੂੰ ਕੱਲ ਤੋਂ ਕੰਮ ਤੇ ਨਾ ਆਈ, ਤੈਨੇ ਕੰਪਲੇਂਟ ਪਾਤੀ ਹੁਣ। ਠੀਕ ਹੈ ਸਰ, ਅਸੀਂ ਗੁਨਾਹ ਕਰਤਾ ਜੀ, ਆਪਣੇ ਹੱਕ ਲਈ ਬੋਲ ਪਏ।
ਜੀ, ਸਫਾਈ ਕਰਮਚਾਰੀ ਤੁਹਾਡੇ ਤੇ ਆਰੋਪ ਲਾ ਰਹੇ ਆ ਵੀ ਕੋਈ ਆਰਟੀਆਈ ਪਾਸ ਬੰਦਾ ਤੁਸੀਂ ਕੰਮ ਤੇ ਨਹੀਂ ਲਾ ਰਹੇ, ਉਹਦੇ ਕਰਕੇ ਆਰਟੀਆਈ ਪਾਈ ਗਈ ਸੀ, ਉਹਨੂੰ ਹਟਾਉਣ ਦੀ ਧਮਕੀ ਦੇ ਰਹੇ ਹੋ, ਕੀ ਕਾਰਨ ਹੈ?
ਦੇਖੋ ਜੀ, ਜਿਹੜੀ ਇਹਨਾਂ ਨੇ ਆਰਟੀਆਈ ਨਹੀਂ ਪਾਈ, ਤੁਸੀਂ ਗਲਤ ਕਹਿ ਰਹੇ ਹੋ, ਆਰਟੀਆਈ ਨਹੀਂ ਹੈਗੀ, ਕੰਪਲੇਂਟ ਕੀਤੀ ਸੀ ਇਹਨਾਂ ਨੇ, ਇੱਕ ਸ਼ਿਕਾਇਤ ਕੀਤੀ ਸੀ ਜੀ।
ਕੰਪਲੇਂਟ ਸ਼ਿਕਾਇਤ ਕੀਤੀ
ਜਿਹੜੀ ਸ਼ਿਕਾਇਤ ਸੀ ਜੀ, ਉਹਦੇ 'ਚ ਨਾ ਹੀ ਤੱਕ ਉਹਨੇ ਆਪਣਾ ਕੋਈ ਮੋਬਾਈਲ ਨੰਬਰ ਪਾਇਆ ਜੀ, ਨਾ ਹੀ ਨਾਮ ਕਲੀਅਰ ਆ ਉਹਦਾ ਜੀ, ਨਾ ਹੀ ਕੋਈ ਐਡਰੈਸ ਪਾਇਆ ਉਹਨੇ ਘਰ ਦਾ। ਇਹ ਜਿਹੜੀ ਇਹਨੇ ਸ਼ਿਕਾਇਤ ਕੀਤੀ ਹੈ, ਇਹ ਸਵੈ ਸਪਸ਼ਟ ਨਹੀਂ ਹੈਗੀ। ਇਹ ਤੋਂ ਕੋਈ ਸਪਸ਼ਟ ਨਹੀਂ ਹੋ ਰਿਹਾ ਜੀ ਕਿਹੜਾ ਬੰਦਾ ਘਰੇ ਬੈਠਾ ਜੀ ਜਾਂ ਕੋਈ ਪੈਸੇ ਮੰਗ ਰਿਹਾ, ਕਿਹਤੋਂ ਮੰਗੇ ਨੇ, ਕਿਹਨੇ ਪੈਸੇ ਮੰਗੇ ਨੇ। ਅਸੀਂ ਉਹਨੂੰ ਇਹ ਕਿਹਾ ਸੀ ਵੀ ਆਪਣੀ ਕੰਪਲੇਂਟ ਦੇ ਵਿੱਚ ਉਹ ਇਨਵੋਲਵ ਹੋਵੇ, ਸਾਨੂੰ ਆ ਕੇ ਕਲੀਅਰ ਡਿਟੇਲ ਦੇ ਵਿੱਚ ਆਪਣੀ ਕੰਪਲੇਂਟ ਉਹ ਦਵੇ।
ਕੋਈ ਤੁਸੀਂ ਹਟਾਉਣ ਦੀ ਧਮਕੀ ਦੇ ਰਹੇ ਹੋ?
ਨਹੀਂ, ਹਟਾਉਣ ਦੀ ਧਮਕੀ ਤਾਂ ਕੋਈ ਉਹ ਨਹੀਂ ਜੀ। ਬਸ ਮੈਨੂੰ ਇਹ ਕਿਹਾ ਸੀ ਵੀ ਅਗਰ ਕੋਈ ਕੰਪਲੇਂਟ ਹੈ, ਈਓ ਸਾਹਿਬ ਬੈਠੇ ਨੇ, ਈਓ ਸਾਹਿਬ ਕੋਲ ਆਉਣ, ਉਹ ਮੇਰੇ ਕੋਲ ਆਉਣ, ਈਓ ਸਾਹਿਬ ਨੂੰ ਪੁੱਛਣ। ਉਹ ਜੇ ਕੰਪਲੇਂਟ ਕਰ ਵੀ ਦਿੱਤੀ ਉਹਨਾਂ ਨੇ ਤਾਂ ਉਹ 'ਚ ਕਲੀਅਰ ਤਾਂ ਕਰਨ। ਕੋਈ ਘਰ ਦਾ ਐਡਰੈਸ ਨਹੀਂ ਉਹਨਾਂ ਦਾ ਜੀ, ਕੋਈ ਨਾਮ ਕਲੀਅਰ ਨਹੀਂ ਹੈ ਉਹਦੇ 'ਚ ਜੀ, ਕੋਈ ਮੋਬਾਈਲ ਨੰਬਰ ਨਹੀਂ ਉਹਦੇ 'ਚ ਜੀ। ਅਸੀਂ ਨਹੀਂ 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 ਕੋਈ।
ਤੁਸੀਂ ਹਟਾਉਣ ਦੀ ਕੋਈ ਧਮਕੀ ਦਿੱਤੀ ਉਹਨੂੰ?